ਹੈਲੋ।
ਉਹ ਦਿਖਦਾ ਨਹੀਂ ਤੈਨੂੰ, ਅੰਨ੍ਹਾ ਹੋਇਆ?
ਤੈਨੂੰ ਨਹੀਂ ਦਿਖਦਾ, ਵਿੱਚ ਤੂੰ ਵੱਜੀ ਜਾਂਦਾ।
ਤੂੰ ਵੀ ਵਿੱਚ ਵੱਜਿਆ ਆ ਕੇ।
ਗਲਤੀ ਤੇਰੀ ਹੈ, ਮੇਰੀ ਹੈ?
ਦੱਸਾਂ ਤੈਨੂੰ ਮੈਂ ਕੌਣ ਆ ਫਿਰ?
ਦੱਸ ਕੌਣ ਆ ਤੂੰ?
ਹੱਥ ਲਾ ਕੇ ਦੇਖ, ਤੈਨੂੰ ਦੱਸਦਾ ਮੈਂ ਕੌਣ ਆ।
ਲਾਤਾ ਹੱਥ, ਦੱਸ ਕੌਣ ਆ?
ਮੇਰਾ ਨਾਮ ਹੈਗਾ ਮਨਿੰਦਰ ਸਿੰਘ। ਮੈਂ ਰਹਿੰਦਾ ਇੱਧਰ ਸ਼ਿਮਲਾਪੁਰੀ ਲੁਧਿਆਣੇ 'ਚ, ਤੇ ਜੋਬ ਮੈਂ ਕਰਦਾ ਮਹਿੰਦਰ ਜੀ ਮਰਵਾਹਾ ਆਟੋ 'ਚ। ਮੈਂ ਨਵੀਆਂ ਕਾਰਾਂ ਦੀ ਸੇਲ ਕਰਦਾ ਵੀਰੇ।
ਚੱਲ ਬਸ ਕਰ, ਬਸ ਕਰ।
ਨਹੀਂ, ਗੱਲ ਸੁਣ ਕੇ ਜਾ ਪੂਰੀ। ਮੇਰਾ ਵੀਰੇ ਵਿਆਹ ਵੀ ਹੋਇਆ ਹੋਇਆ, ਤਿੰਨ ਬੱਚੇ ਨੇ ਮੇਰੇ, ਸਕੂਲੇ ਪੜ੍ਹਦੇ ਨੇ ਤਿੰਨੇ ਹੀ।
ਉਹ ਚੱਲ ਬਸ ਕਰ, ਜਾਣ ਦੇ ਮੈਨੂੰ।
ਨਹੀਂ ਨਹੀਂ, ਰੁਕ, ਪੂਰਾ ਸੁਣ ਕੇ ਜਾ ਭਰਾਵਾ। ਇੱਕ ਛੋਟਾ ਭਰਾ ਵੀ ਆ ਮੇਰਾ, ਉਹਦਾ ਵਿਆਹ ਵਾਸਤੇ ਵੀ ਕੁੜੀ ਲੱਭਦੇ ਪਏ ਆ। ਦੇਖੀਂ ਕੋਈ ਹੋਈ ਨਿਗਾਹ 'ਚ ਤੇਰੇ।
ਉਹ ਮੈਂ ਕੀ ਕਰਾਂ, ਜਾਣ ਦੇ ਮੈਨੂੰ।
ਉਹ ਗੱਲ ਸੁਣ ਕੇ ਜਾ ਪੂਰੀ ਵੀਰੇ। ਇੱਕ ਮੇਰੇ ਕੋਲ ਮੋਟਰਸਾਈਕਲ ਵੀ ਆ, ਇੱਕ ਮੈਂ ਗੱਡੀ ਵੀ ਲਈ ਆ ਮਰੂਤੀ, ਉਹਦੀ ਕਿਸ਼ਤਾਂ ਚੱਲਦੀਆਂ ਨੇ, 1263 ਰੁਪਏ ਕਿਸ਼ਤ ਜਾਂਦੀ ਆ ਉਹਦੀ ਹਰ ਮਹੀਨੇ।
ਕਿਸ਼ਤ ਮੈਂ ਭਰਨੀ ਆ ਭਰਾਵਾ, ਜਾਣ ਦੇ ਮੈਨੂੰ।
ਉਹ ਯਾਰ ਸੁਣ ਕੇ ਜਾ ਤੂੰ, ਹੁਣ ਮੈਨੂੰ ਹੱਥ ਲਾਇਆ ਨਾ, ਮੈਂ ਸਾਰੀ ਗੱਲਾਂ ਦੱਸਣੀਆਂ ਤੈਨੂੰ ਹੁਣ ਮੈਂ। ਆ ਜਾ, ਆਪਾਂ ਉੱਥੇ ਬਹਿੰਦੇ, ਤੈਨੂੰ ਸਾਰਾ ਕੁਝ ਦੱਸ ਕੇ ਜਾਂਦਾ।
ਉਹ ਜਾਣ ਦੇ ਮੈਨੂੰ।
ਉਹ ਨਹੀਂ ਜਾਣਾ, ਇੱਥੇ ਬਹਿ ਯਾਰ। ਪਤਾ ਕਿੰਨੇ ਸਾਰੇ ਦੁੱਖ ਤਕਲੀਫਾਂ ਨੇ ਜ਼ਿੰਦਗੀ 'ਚ, ਸਾਰੀਆਂ ਸੁਣ ਕੇ ਜਾ ਹੁਣ ਤੂੰ ਮੇਰੀਆਂ। ਤੈਨੂੰ ਕੀ ਦੱਸਾਂ ਯਾਰ, ਮੈਂ ਤਾਂ ਘਰੋਂ ਬਹੁਤ ਦੁਖੀ ਆ। ਘਰ ਵਾਲੀ ਸਾਰੇ ਕੰਮ ਮੇਰੇ ਤੋਂ ਕਰਾਂਦੀ ਆ, ਝਾੜੂ ਪੋਚਾ ਹੋ ਗਿਆ, ਭਾਂਡੇ ਮਾਂਜਣੇ ਹੋ ਗਏ, ਸਾਰੇ ਕੰਮ ਮੈਂ ਕਰਦਾ ਭਰਾਵਾ।
ਓਏ ਹੋਏ, ਤੂੰ ਤਾਂ ਯਾਰ ਬਹੁਤ ਪਰੇਸ਼ਾਨ ਆ ਯਾਰ, ਬਾਹਲਾ ਹੀ ਦੁਖੀ ਆ ਤੂੰ ਤਾਂ ਯਾਰ। ਹੁਣ ਮੈਨੂੰ ਇੱਥੇ ਹੱਥ ਲਾ, ਹੁਣ ਮੈਂ ਵੀ ਦੱਸੂਗਾ ਤੈਨੂੰ ਯਾਰ, ਮੈਂ ਆਪ ਬਹੁਤ ਪਰੇਸ਼ਾਨ ਆ ਯਾਰ। ਤੇਰੇ ਕੋਲ ਤਾਂ ਮਰੂਤੀ ਆ, ਮੇਰੇ ਕੋਲ ਡਿਜ਼ਾਇਰ ਆ। ਤੇਰਾ ਖਰਚਾ ਕਿੰਨਾ? 1800 ਆ, ਮੇਰਾ ਖਰਚਾ 12,000 ਆ। ਮੈਂ ਤਾਂ ਬਹੁਤ ਪਰੇਸ਼ਾਨ ਆ ਯਾਰ, ਸੱਚੀ ਦੱਸਾਂ ਤੈਨੂੰ, ਮੈਂ ਤਾਂ ਤੰਗ ਆਇਆ ਪਿਆ। ਮੇਰੇ ਦੋ ਬੱਚੇ, ਐਡਮਿਸ਼ਨ ਹੁਣ ਭਰੀ ਆ ਭਰਾਵਾ, ਬਹੁਤ ਪਰੇਸ਼ਾਨ ਆ ਮੈਂ ਯਾਰ।
ਚੱਲ ਛੱਡ ਯਾਰ, ਚੱਲ ਚੱਲੀਏ।
ਚੱਲ ਯਾਰ, ਆਪਾਂ ਭਰਾ ਹੀ ਆ ਦੋਨੇ ਯਾਰ।